ਹੋਰ ਸੁਣਾਓ ਜੀ, ਠੀਕ ਠਾਕ ਹੈ?
ਬਸ ਵਧੀਆ ਪੁੱਤ, ਵਧੀਆ। ਤੂੰ ਸੁਣਾ, ਕਿੱਦਾਂ ਦਾ ਸੀ ਕੰਮਕਾਰ ਉੱਥੇ?
ਵਧੀਆ, ਠੀਕ ਚੱਲੀ ਜਾਣ ਡਿਆ ਸੀਗਾ ਤੇ ਹੁਣ ਜਰਾ ਦੇਖ।
ਦਿਖਦਾ ਨਹੀਂ।
ਹੁਣ ਡੈਡੀ ਮੇਰੇ ਕੋਲ 10 ਦਿਨ ਹੈਗੇ ਸੀਗੇ। ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਇੱਕ ਵਾਰੀ ਪਿੰਡੋਂ ਫੇਰਾ ਮਾਰ ਆਉਣਾ ਵਾ ਤੇ ਮੁੜ ਕੇ ਫੇਰ ਚੱਲ ਜਾਊਂਗਾ ਸਾਥ ਦੇ।
ਅੱਛਾ।
ਹੁਣ ਲੈਨੇ ਫੋਨ ਨਵਾਂ।
ਚੱਲ ਮੈਂ ਤੇਰੀ ਮਾਂ ਨੂੰ ਮਾਰਦਾ ਆਵਾਜ਼। ਰਮਨ!
ਹਾਂਜੀ।
ਓਏ ਆ ਪੁੱਤ ਤੇਰਾ ਆਇਆ ਈ ਜੋਬਨ।
ਹੈਂ, ਆ ਗਈ ਜੇ ਮੈਂ। ਲੈ, ਮੇਰਾ ਪੁੱਤ ਆਇਆ ਵਾ।
ਸਤਿ ਸ਼੍ਰੀ ਅਕਾਲ ਮੀ।
ਸਤਿ ਸ੍ਰੀ ਅਕਾਲ।
ਹੋਰ ਕਹਿੰਦਾ ਦੌੜਾ ਜਾਣ ਡਿਆ ਵਾ ਬਾਂਦਰ।
ਰਮਨ, ਤੂੰ ਇੱਥੋਂ ਦੀ ਮਿਲ ਲੈ ਯਾਰ, ਇੱਥੋਂ ਦੀ ਇੱਥੇ ਆ।
ਨਹੀਂ ਨਹੀਂ ਭੈਣ ਜੀ।
ਲੈ, ਮੇਰਾ ਪੁੱਤ ਆਇਆ ਵਾ।
ਆ ਜਾਓ। ਸਤਿ ਸ਼੍ਰੀ ਅਕਾਲ ਮੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਤੂੰ ਸੁਣਾ?
ਵਧੀਆ, ਬਹਿ ਜਾਓ।
ਯਾਰ ਚੁੱਪ, ਉਹ ਸੱਚ ਬੰਦ ਕਰੋ ਉਹਨੂੰ। ਰੁਕ ਜਾ, ਇੱਥੇ ਰਿਮੋਟ ਹੋਣਾ ਹੀ ਆ। ਹਾਂ ਨਾ ਕੱਢੀ ਸ਼ੂ। ਜੋਬਨ ਮੈਸੇਜ ਕਰਨ ਡਿਆ ਸੀ, ਫੋਨ ਕਰੀ, ਕੀ ਕੰਮ ਪੈ ਗਿਆ ਇਹਨੂੰ? ਬੜੀ ਛੇਤੀ ਆ ਗਿਆ ਯਾਰ ਇਹ। ਚੱਲ ਵਧੀਆ ਹੋ ਗਿਆ ਵਾ, 10 ਕੁ ਦਿਨ ਰਹਿ ਜੂਗਾ ਨਾ ਤੇ ਇਹਨਾਂ ਦੇ ਜਿਹੜੇ ਸਿਰ ਭੂਤ ਚੜਿਆ ਵੀ ਸਵਾਰ ਹੋ ਜੂਗਾ ਮੁੜ ਕੇ। ਕਰਦੇ ਕੱਟ।
1। ਠੀਕ ਹੈ ਜੀ, ਦੁਬਾਰਾ ਆਇਓ।
ਚੱਲ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ, ਮੈਨੂੰ ਬੜਾ ਫਿਕਰ ਜਿਹਾ ਹੋਣ ਡਿਆ ਵਾ।
ਕਾਹਦਾ?
ਕਾਹਦਾ ਕੀ ਦੱਸਾਂ ਵੀ ਨਾ ਤੇ ਜੋਬਨ ਦਾ ਕੋਈ ਫੋਨ ਹੀ ਆਇਆ ਵਾ ਤੇ ਨਾ ਉਹਦਾ, ਉਹ ਸੌਰੀ।
ਦੁਬਾਰਾ 1।
2 1।
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ ਹੈ।
ਇੱਕ ਮਿੰਟ, ਪਹਿਲਾਂ ਮਾਈਕ ਲਾਓ ਜੀ ਦੋਨੋਂ ਜਣੇ।
ਬੈਠਾ
ਸੀਨ ਕੌਣ ਕਰਾਉਣ ਡਿਆ ਵਾ?
ਨਹੀਂ, ਪਰ ਮੈਂ ਵੀ
ਨਹੀਂ ਨਹੀਂ, ਕੋਈ ਗੱਲ ਨੀ।
2 1।
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ ਹੈ, ਵਧੀਆ ਅਸੀਂ ਵੀ। ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ ਸਭ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੋਬਨ, ਕੀ ਆ?
ਸਤਿ ਸ੍ਰੀ ਅਕਾਲ ਡੈਡੀ
ਤੂੰ ਆਉਣ ਲੱਗਿਆ ਦੱਸਿਆ ਨਹੀਂ ਮੈਨੂੰ।
ਉਹ ਦੱਸਣਾ ਕੀ ਸੀ?
ਜੀ, ਸਤਿ ਸ੍ਰੀ ਅਕਾਲ।
ਕਿਉਂ? ਉਹ
ਕਿੱਦਾਂ ਤੁਰਦਾ ਚੁੰਨੀ।
ਓਏ ਆ ਜੋਬਨ ਪੁੱਤ।
ਉਹ ਮੇਰਾ ਦੱਸ, ਮੈਂ ਹੁਣ ਡਰਾਈਵਰ
ਯਾਰ।
ਤੂੰ ਹੋਰ ਅੱਧੇ ਘੰਟੇ ਬਾਅਦ ਉਤਰੀ। ਨਿਕਲਦਾ ਕਿਉਂ ਨਹੀਂ ਤੂੰ?
ਡਰਾਈਵਰ ਤੇ ਬਾਅਦ ਚ ਉਤਰਦਾ ਹੁੰਦਾ ਵਾ।
ਤੂੰ ਨਿਕਲਦਾ ਕਿਉਂ ਨਹੀਂ? ਕਿਉਂ ਨਹੀਂ ਉਤਰਦਾ ਤੂੰ? ਬਿਮਾਰੀ ਕੀ ਅੰਦਰ ਬਾਬਾ ਕੀ ਕਰੇ, ਕਹਿੰਦਾ ਚੁੰਨੀ।
ਇਹ ਟੈਚੀ ਕੋਈ ਲੈ ਆਇਆ ਕਿ ਭੁੱਖਾ ਨੰਗਾ ਹੀ ਆ ਗਿਆ ਵਾ?
ਹੈਂਡ ਬ੍ਰੇਕ ਇਦਾਂ ਲਾਉਂਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਜੀ?
ਜੋਬਨ, ਤੂੰ ਨਾ ਆਉਣ ਲੱਗੇ ਨੇ ਫੋਨ ਹੀ ਕੀਤਾ, ਨਾ ਕੋਈ ਗੱਲਬਾਤ ਹੀ ਦੱਸੀ ਵੀ ਮੈਂ ਆਉਣਾ।
ਦੱਸਣਾ ਕੀ ਸੀ ਡੈਡੀ, ਬਸ ਅਚਾਨਕ ਹੀ ਸਲਾਹ ਬਣੀ, ਛੁੱਟੀ ਮਿਲ ਗਈ ਤੇ ਮੈਂ ਮੁੜ ਕੇ ਵੀਰ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਲੈ ਜਾਓ ਆਣ ਕੇ।
ਅੱਛਾ। ਹੈਲੋ।
2 1।
ਜੋਤ ਪੁੱਤ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ ਮੰਮੀ।
ਆ ਮੈਂ ਨਾ ਰਾਜਮਾ ਬਣਾ ਲਏ ਆ।
ਅੱਛਾ, ਤੇ ਚਾਵਲ ਬਣਾ ਤੇ ਅੱਛਾ, ਤੇ ਮੈਂ ਅੱਛਾ ਹੀ ਕਹਿਣਾ ਵਾ।
ਚੌਲ ਤੂੰ। ਜੋਤ ਪੁੱਤ, ਗੱਲ ਸੁਣ, ਇੱਧਰ ਆ।
ਹਾਂਜੀ ਮੰਮੀ।
ਰਾਜਮਾ ਸਬਜ਼ੀਆਂ ਬਣਾਤੀ ਆ।
ਹੂੰ। ਹਾਂਜੀ ਮੰਮੀ।
ਮੈਂ ਸਬਜ਼ੀ ਨਾ ਬਣਾਈ ਰਾਜਮਾਵਾਂ ਦੀ। ਜੋਤ ਪੁੱਤ, ਗੱਲ ਸੁਣ, ਇੱਧਰ ਆ।
ਹਾਂਜੀ ਮੰਮੀ।
ਸਬਜ਼ੀ ਮੈਂ ਬਣਾਤੀ ਆ।
ਭੈਣ ਜੀ, ਯਾਰ ਰਾਜਮਾ ਨਹੀਂ ਛੱਡਣ ਦੇ।
ਜੋਤ ਪੁੱਤ, ਗੱਲ ਸੁਣ, ਇੱਧਰ ਆ।
ਹਾਂਜੀ ਮੰਮੀ।
ਸਬਜ਼ੀ ਮੈਂ ਬਣਾਈ ਤੇ ਚੌਲ। ਜੋਤ ਪੁੱਤ, ਗੱਲ ਸੁਣ, ਇੱਧਰ ਆ।
ਹਾਂਜੀ ਮੰਮੀ।
ਆਲਾ ਨਾ ਚੌਲ ਬਣਾ ਜਾ ਕੇ ਤੇ ਗੱਲ ਸੁਣ ਮੇਰੀ।
ਠੀਕ ਹੈ ਮੰਮੀ। ਹਾਂਜੀ।
ਮਾਸੀ ਤੇਰੀ ਦਾ ਨਾ ਫੋਨ ਆਉਣ ਡਿਆ ਸੀ।
ਅੱਛਾ ਜੀ।
ਮੈਨੂੰ ਤਾਂ ਉਹ।
ਨਹੀਂ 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 ਨਹੀਂ, ਕੱਟੋ ਜੋ। ਹੋਰ ਸੁਣਾਓ ਡੈਡੀ, ਠੀਕ ਠਾਕ ਹੈ?
ਬਸ ਵਧੀਆ ਪੁੱਤ, ਵਧੀਆ। ਤੂੰ ਸੁਣਾ, ਕਿੱਦਾਂ ਦਾ ਸੀ ਕੰਮਕਾਰ ਉੱਥੇ?
ਵਧੀਆ, ਠੀਕ ਚੱਲੀ ਜਾਣ ਡਿਆ ਸੀਗਾ ਤੇ ਹੁਣ ਜਰਾ ਦੇਖ।
ਦਿਖਦਾ ਨਹੀਂ।
ਹੁਣ ਡੈਡੀ ਮੇਰੇ ਕੋਲ 10 ਦਿਨ ਹੈਗੇ ਸੀਗੇ ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਇੱਕ ਵਾਰੀ ਪਿੰਡੋਂ ਫੇਰਾ ਮਾਰ ਆਉਣਾ ਵਾ ਤੇ ਮੁੜ ਕੇ ਫੇਰ ਚੱਲ ਜਾਊਂਗਾ।
ਅੱਛਾ।
ਸਾਥ ਦੇ ਰਹੇ ਹੁਣ ਲੈਨੇ ਫੋਨ ਨਵਾਂ।
ਚੱਲ ਮੈਂ ਤੇਰੀ ਮਾਂ ਨੂੰ ਮਾਰਦਾ ਆਵਾਜ਼। ਰਮਨ,
ਹਾਂਜੀ।
ਓਏ ਆ ਪੁੱਤ ਤੇਰਾ ਆਇਆ ਈ ਜੋਬਨ।
ਹੈਂ, ਆ ਗਈ ਜੀ ਮੈਂ। ਲੈ, ਮੇਰਾ ਪੁੱਤ ਆਇਆ ਵਾ।
ਸਤਿ ਸ਼੍ਰੀ ਅਕਾਲ ਮੀ।
ਸਤਿ ਸ੍ਰੀ ਅਕਾਲ।
ਹੋਰ ਕਹਿੰਦਾ ਦੌੜਾ ਜਾਣ ਡਿਆ ਵਾ ਬਾਂਦਰ।
ਰਮਨ, ਤੂੰ ਇੱਥੋਂ ਦੀ ਮਿਲ ਲੈ ਯਾਰ, ਇੱਥੋਂ ਦੀ ਇੱਥੇ ਆ।
ਨਹੀਂ ਨਹੀਂ ਭੈਣ ਜੀ।
ਲੈ, ਮੇਰਾ ਪੁੱਤ ਆਇਆ ਵਾ।
ਆ ਜਾਓ। ਸਤਿ ਸ਼੍ਰੀ ਅਕਾਲ ਮੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਤੂੰ ਸੁਣਾ?
ਵਧੀਆ, ਬਹਿ ਜਾਓ।
ਯਾਰ ਚੁੱਪ, ਉਹ ਸੱਚ ਬੰਦ ਕਰੋ ਉਹਨੂੰ। ਰੁਕ ਜਾ, ਇੱਥੇ ਰਿਮੋਟ ਹੋਣਾ ਹੀ ਆ। ਹਾਂ ਨਾ ਕੱਢੀ ਸ਼ੂ। ਜੋਬਨ ਮੈਸੇਜ ਕਰਨ ਡਿਆ ਸੀ, ਫੋਨ ਕਰੀ, ਕੀ ਕੰਮ ਪੈ ਗਿਆ ਇਹਨੂੰ? ਬੜੀ ਛੇਤੀ ਆ ਗਿਆ ਯਾਰ ਇਹ। ਚੱਲ ਵਧੀਆ ਹੋ ਗਿਆ ਵਾ, 10 ਕੁ ਦਿਨ ਰਹਿ ਜੂਗਾ ਨਾ ਤੇ ਇਹਨਾਂ ਦੇ ਜਿਹੜੇ ਸਿਰ ਭੂਤ ਚੜਿਆ ਵੀ ਸਵਾਰ ਹੋ ਜੂਗਾ ਮੁੜ ਕੇ। ਕਰਦੇ ਕੱਟ।
1। ਠੀਕ ਹੈ ਜੀ, ਦੁਬਾਰਾ ਆਇਓ।
ਚੱਲ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ, ਮੈਨੂੰ ਬੜਾ ਫਿਕਰ ਜਿਹਾ ਹੋਣ ਡਿਆ ਵਾ।
ਕਾਹਦਾ?
ਕਾਹਦਾ ਕੀ ਦੱਸਾਂ ਵੀ ਨਾ ਤੇ ਜੋਬਨ ਦਾ ਕੋਈ ਫੋਨ ਹੀ ਆਇਆ ਵਾ ਤੇ ਨਾ ਉਹਦਾ, ਉਹ ਸੌਰੀ।
1।
2 1।
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ ਹੈ।
ਇੱਕ ਮਿੰਟ, ਪਹਿਲਾਂ ਮਾਈਕ ਲਾਓ ਜੀ ਦੋਨੋਂ।
ਬੈਠਾ
ਸੀਨ ਕੌਣ ਕਰਾਉਣ ਡਿਆ?
ਨਹੀਂ, ਪਰ ਮੈਂ ਵੀ ਨਾ।
ਨਹੀਂ ਨਹੀਂ, ਕੋਈ ਗੱਲ।
2 1।
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ ਹੈ, ਵਧੀਆ ਅਸੀਂ ਵੀ। ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ ਸਭ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੋਬਨ, ਕੀ ਆ? ਤੂੰ ਆਉਣ ਲੱਗਿਆ ਦੱਸਿਆ ਨਹੀਂ ਮੈਨੂੰ।
ਸਤਿ ਸ੍ਰੀ ਅਕਾਲ ਡੈਡੀ ਜੀ, ਸਤਿ ਸ੍ਰੀ ਅਕਾਲ।
ਉਹ ਦੱਸਣਾ ਕੀ ਸੀ?
ਕਿਉਂ? ਉਹ
ਕਿੱਦਾਂ ਤੁਰਦਾ ਚੁੰਨੀ।
ਓਏ ਆ ਜੋਬਨ ਪੁੱਤ।
ਉਹ ਮੇਰਾ ਦੱਸ, ਮੈਂ ਹੁਣ ਡਰਾਈਵਰ
ਯਾਰ,
ਤੂੰ ਹੋਰ ਅੱਧੇ ਘੰਟੇ ਬਾਅਦ ਉਤਰੀ। ਨਿਕਲਦਾ ਕਿਉਂ ਨਹੀਂ ਤੂੰ?
ਡਰਾਈਵਰ ਤੇ ਬਾਅਦ ਚ ਉਤਰਦਾ ਹੁੰਦਾ ਵਾ।
ਤੂੰ ਨਿਕਲਦਾ ਕਿਉਂ ਨਹੀਂ? ਕਿਉਂ ਨਹੀਂ ਉਤਰਦਾ ਤੂੰ? ਬਿਮਾਰੀ ਕੀ ਅੰਦਰ ਬਾਹਰ ਕੀ ਕਰੇ, ਕਹਿੰਦਾ ਚੁੰਨੀ।
ਇਹ ਟੈਚੀ ਕੋਈ ਲੈ ਆਇਆ ਕਿ ਭੁੱਖਾ ਨੰਗਾ ਹੀ ਆ ਗਿਆ ਵਾ?
ਹੈਂਡ ਬ੍ਰੇਕ ਇਦਾਂ ਲਾਉਂਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ ਜੋਬਨ, ਤੂੰ ਨਾ ਆਉਣ ਲੱਗੇ ਨੇ ਫੋਨ ਹੀ ਕੀਤਾ, ਨਾ ਕੋਈ ਗੱਲਬਾਤ ਹੀ ਦੱਸੀ ਵੀ ਮੈਂ ਆਉਣਾ।
ਹੋਰ ਠੀਕ ਠਾਕ ਜੀ? ਹੁਣ ਕੀ ਕਰਦਾ? ਦੱਸਣਾ ਕੀ ਸੀ ਡੈਡੀ, ਬਸ ਅਚਾਨਕ ਹੀ ਸਲਾਹ ਬਣੀ, ਛੁੱਟੀ ਮਿਲ ਗਈ ਤੇ ਮੈਂ ਮੁੜ ਕੇ ਵੀਰ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਲੈ ਜਾਓ ਆਣ ਕੇ।
ਅੱਛਾ।
ਹੈਲੋ। 2 1।
ਜੋਤ ਪੁੱਤ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ ਮੰਮੀ।
ਆ ਮੈਂ ਨਾ ਰਾਜਮਾ ਬਣਾ ਲਏ ਆ।
ਅੱਛਾ, ਤੇ ਚਾਵਲ ਬਣਾ ਤੇ ਅੱਛਾ, ਤੇ ਮੈਂ ਅੱਛਾ ਹੀ ਕਹਿਣਾ ਵਾ।
ਚੌਲ ਤੂੰ। ਜੋਤ ਪੁੱਤ, ਗੱਲ ਸੁਣ, ਇੱਧਰ ਆ।
ਹਾਂਜੀ ਮੰਮੀ।
ਰਾਜਮਾ ਸਬਜ਼ੀਆਂ ਬਣਾਤੀ ਆ।
ਹੂੰ। ਹਾਂਜੀ ਮੰਮੀ।
ਮੈਂ ਸਬਜ਼ੀ ਨਾ ਬਣਾਈ ਰਾਜਮਾਵਾਂ ਦੀ। ਜੋਤ ਪੁੱਤ, ਗੱਲ ਸੁਣ, ਇੱਧਰ ਆ।
ਹਾਂਜੀ ਮੰਮੀ।
ਸਬਜ਼ੀ ਮੈਂ ਬਣਾਤੀ ਆ।
ਭੈਣ ਜੀ ਯਾਰ, ਰਾਜਮਾ ਨਹੀਂ ਛੱਡਣ ਦੇ।
ਜੋਤ ਪੁੱਤ, ਗੱਲ ਸੁਣ, ਇੱਧਰ ਆ।
ਹਾਂਜੀ ਮੰਮੀ।
ਸਬਜ਼ੀ ਮੈਂ ਬਣਾਈ ਤੇ ਚੌਲ ਚੌਲ। ਜੋਤ ਪੁੱਤ, ਗੱਲ ਸੁਣ, ਇੱਧਰ ਆ।
ਹਾਂਜੀ ਮੰਮੀ।
ਆਲਾ ਨਾ ਚੌਲ ਬਣਾ ਜਾ ਕੇ ਤੇ ਗੱਲ ਸੁਣ ਮੇਰੀ।
ਠੀਕ ਹੈ ਮੰਮੀ। ਹਾਂਜੀ।
ਮਾਸੀ ਤੇਰੀ ਦਾ ਨਾ ਫੋਨ ਆਉਣ ਡਿਆ ਸੀ।
ਅੱਛਾ ਜੀ।
ਮੈਨੂੰ ਤਾਂ ਉਹ।
ਨਹੀਂ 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 ਨਹੀਂ, ਕੱਟੋ।